ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਅੱਜ ਆਪਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਜਿਉਦ ਵਿੱਚ ਭਗਵੰਤ ਮਾਨ ਦੀ ਸਰਕਾਰ ਵੱਲੋਂ ਅਬਾਦਕਾਰ ਕਿਸਾਨਾਂ ਉੱਤੇ ਕੀਤੇ ਲਾਠੀਚਾਰਜ ਬਾਰੇ ਗੱਲ ਕਰਨੀ ਹੈ। ਕੀ ਉਹ ਮਸਲਾ ਵਾ? ਮੇਰੇ ਵੀਰੋ, ਵੀਡੀਓ ਸੁਣ ਕੇ ਤੁਰੰਤ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ। ਜ਼ਿਲ੍ਹਾ ਬਠਿੰਡਾ ਦੇ ਪਿੰਡ ਜਿਉਦ ਵਿੱਚ 650 ਤੋਂ 700 ਏਕੜ ਤੱਕ ਜਿਹੜੀ ਜ਼ਮੀਨ ਹੈ, ਉਹ ਅਬਾਦਕਾਰਾਂ ਨੇ ਆਬਾਦ ਕੀਤੀ ਹੈ। 1907 ਤੋਂ ਉਹਨਾਂ ਦੇ ਕੋਲ ਕਾਗਜ਼ ਹੈ, 1907 ਤੋਂ ਉਹ ਜ਼ਮੀਨ ਤੇ ਬੈਠੇ ਹੋਏ ਤੇ ਉਹ ਜ਼ਮੀਨ ਤੋਂ ਉਜਾੜਾ ਕਰਕੇ ਤੇ ਉਹ ਜ਼ਮੀਨ ਵੱਡੇ ਧਨਾਢਾਂ ਦੇ ਹਵਾਲੇ ਕਰਨ ਤੇ ਜਾਂ ਜਿਹੜੀਆਂ ਪ੍ਰਾਈਵੇਟ ਕੰਪਨੀਆਂ ਦੇ ਹਵਾਲੇ ਕਰਕੇ ਜਿਹੜੀਆਂ ਖੁੱਲ੍ਹੀ ਮਾਰਕੀਟ ਵਾਲੇ ਬੰਨੇ ਨੂੰ ਜਾਣ ਦੀ ਗੱਲ ਹੈ, ਉਹ ਭਗਵੰਤ ਮਾਨ ਦੀ ਸਰਕਾਰ ਕਰ ਰਹੀ ਹੈ। ਕੱਲ੍ਹ ਜਿਹੜੇ ਆਂਹਦੇ ਕੋਰਟ ਦੇ ਹੁਕਮ ਆਏ ਆ, ਕੋਰਟ ਦੇ ਹੁਕਮ ਨੂੰ ਲਾਗੂ ਕਰਾਉਣ ਗਿਆ ਪ੍ਰਸ਼ਾਸਨ, ਚਾਰ ਜ਼ਿਲ੍ਹਿਆਂ ਦੀ ਪੁਲਿਸ ਗਈ ਹੈ। ਵੱਡੇ ਪੱਧਰ ਤੇ ਉੱਥੇ ਕਿਸਾਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ ਤੇ ਉਹਨਾਂ ਤੇ ਤਸ਼ੱਦਦ ਕੀਤਾ ਗਿਆ, ਬੇਇੰਤਹਾ ਲਾਠੀਚਾਰਜ ਕੀਤਾ ਗਿਆ। ਕਿਸਾਨ ਆਪਣੀ ਜ਼ਮੀਨ ਉਹਨਾਂ ਦੀ ਰੋਜੀ ਰੋਟੀ ਦਾ ਸਾਧਨ ਆ। ਕਿਸਾਨ ਆਪਣੀ ਜ਼ਮੀਨ ਵਾਸਤੇ ਮਰ ਜਾਣਗੇ, ਜ਼ਮੀਨ ਨਹੀਂ ਛੱਡਣਗੇ। ਤੇ ਅਸੀਂ ਉੱਥੇ ਕਿਸਾਨਾਂ ਤੇ ਹੋਏ ਲਾਠੀਚਾਰਜ ਦਾ ਪਿੰਡ ਜਿਉਦ ਦੇ ਵਿੱਚ ਉਹਨਾਂ ਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸਖਤ ਨਿਖੇਧੀ ਕਰਦੇ ਹਾਂ ਤੇ ਕਿਸਾਨਾਂ ਦੇ ਨਾਲ ਕਿਸੇ ਵੀ ਕੀਮਤ ਤੇ ਕਿਸਾਨਾਂ ਦਾ ਉਜਾੜਾ ਨਹੀਂ ਹੋਣ ਦਿਆਂਗੇ। ਇਸੇ ਤਰ੍ਹਾਂ ਹੀ ਪੰਜਾਬ ਦੇ ਵਿੱਚ ਇਹ ਬਹੁਤ ਜ਼ਮੀਨਾਂ ਹਜ਼ਾਰਾਂ ਏਕੜ ਹੈ, ਹਜ਼ਾਰਾਂ ਏਕੜ ਵੀ ਹੋ ਸਕਦੀ, ਲੱਖਾਂ ਏਕੜ ਵੀ ਹੋ ਸਕਦੀ ਹੈ, ਜਿਹੜੀ ਰਾਜੇ ਮਹਾਰਾਜਿਆਂ ਦੀ ਜ਼ਮੀਨਾਂ ਵਾ ਜਾਂ ਵੱਡੇ ਸ਼ਾਹੂਕਾਰਾਂ ਦੀਆਂ। ਆਹ ਜਿਹੜੇ ਅੱਜ ਕੱਲ੍ਹ ਧਨਾਢ ਬਣੇ ਆ ਪਿਛਲੇ 77 ਸਾਲਾਂ ਤੋਂ ਵੋਟਾਂ ਦੇ ਵਿੱਚ ਐਮਐਲਏ ਬਣ ਕੇ, ਐਮਪੀ ਬਣ ਕੇ, ਮੁੱਖ ਮੰਤਰੀ ਬਣ ਕੇ ਜਾਂ ਮੰਤਰੀ ਬਣ ਕੇ ਪੰਜਾਬ ਦੇ ਵਿੱਚ, ਜਾਂ ਅਫਸਰਸ਼ਾਹੀ ਹੈ ਜਿੰਨੀ ਵੱਡੀ, ਜਾਂ ਹੋਰ ਇਸ ਤਰ੍ਹਾਂ ਦਾ ਲਾਣਾ ਬਾਣਾ, ਜਿਹੜੇ ਵਪਾਰੀ ਆ, ਪੁਜਾਰੀ ਆ ਵੱਡੇ, ਉਹਨਾਂ ਕੋਲੇ ਜ਼ਮੀਨਾਂ ਵਾ ਲੱਖਾਂ ਏਕੜ। ਇਹ ਸਾਰੀ ਜ਼ਮੀਨ ਭਗਵੰਤ ਮਾਨ ਦੀ ਸਰਕਾਰ ਜ਼ਬਤ ਕਰੇ ਤੇ ਉਹ ਬੇਜ਼ਮੀਨਾਂ ਦੇ ਵਿੱਚ ਤੇ ਥੋੜ੍ਹੀ ਜ਼ਮੀਨਾਂ 'ਚ ਵੰਡੀ ਜਾਵੇ, ਸਾਡੀ ਆਹ ਮੰਗ ਆ। ਤੇ ਉੱਥੇ ਜਿਹੜਾ ਜਿਊਦ ਦੇ ਜਿਹੜੇ ਕਿਸਾਨ ਆ, ਜ਼ਿਲ੍ਹਾ ਬਠਿੰਡਾ ਦੇ ਪਿੰਡ ਜਿਊਦ ਦੇ ਜਿਹੜੇ ਕਿਸਾਨ ਆ, ਉਹਨਾਂ ਨੂੰ ਪੱਕੇ ਮਾਲਕੀ ਹੱਕ ਦਿੱਤੇ ਜਾਣ, ਉਹਨਾਂ ਦੇ ਨਾਂ ਜ਼ਮੀਨ ਲਾਈ ਜਾਵੇ। ਉਜਾੜਾ ਕਿਸੇ ਕੀਮਤ ਨਹੀਂ ਹੋਣ ਦਿਆਂਗੇ। ਭਗਵੰਤ ਮਾਨ ਦੀ ਸਰਕਾਰ ਨੂੰ ਸਖਤ ਚੇਤਾਵਨੀ ਆ ਵੀ ਤੇਰੇ ਪੈਰ ਨਹੀਂ ਲੱਗਣੇ ਪੰਜਾਬ ਦੇ ਵਿੱਚ, ਪੈਰ ਖੇੜ ਦਿਆਂਗੇ ਤੇਰੇ, ਕਿਸੇ ਕਿਸਾਨ ਵੱਲ ਵੇਖਣ ਨਹੀਂ ਦਿਆਂਗੇ। ਇਸ ਕਰਕੇ ਅਸੀਂ ਆਪਣੇ ਕਿਸਾਨਾਂ ਨਾਲ ਬਿਲਕੁਲ ਜਥੇਬੰਦੀ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਪੰਜਾਬ ਵੱਲੋਂ ਆਪਣੇ ਕਿਸਾਨਾਂ ਨਾਲ ਖੜ੍ਹੇ। ਦੂਸਰੀ ਗੱਲ, ਕੱਲ੍ਹ ਕੇਐਮਐਮ ਦੀ ਮੀਟਿੰਗ ਹੋਈ ਸੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਕੇਐਮਐਮ ਦੇ ਆਗੂਆਂ ਨੇ ਸ਼ੰਭੂ ਮੋਰਚੇ ਦੇ ਉੱਤੇ। ਤੇ ਉੱਥੇ ਉਹਨਾਂ ਨੇ ਜਗਜੀਤ ਸਿੰਘ ਡੱਲੇਵਾਲ ਜੋ ਮੈਡੀਕਲ ਸਹਾਇਤਾ ਲੈਣ ਦੀ ਗੱਲ ਕਰ ਰਹੇ ਆ ਤੇ 14 ਫਰਵਰੀ ਦੀ ਕੋਈ ਮੀਟਿੰਗ ਕੇਂਦਰ ਸਰਕਾਰ ਵੱਲੋਂ ਦਿੱਤੀ ਗਈ ਹੈ, ਉਹਦੇ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਵੀ ਭਾਈ ਵੱਡੇ ਹਿੱਤਾਂ ਨੂੰ ਵੇਖਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੂੰ ਆਪਣਾ ਮਰਨ ਵਰਤ ਪੂਰੀ ਤਰ੍ਹਾਂ ਛੱਡ ਕੇ ਖਾਣ ਪੀਣ ਕਰਨਾ ਚਾਹੀਦਾ ਤੇ ਤੰਦਰੁਸਤ ਹੋਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬ ਦੇ ਫਲਸਫੇ ਦੇ ਅਨੁਸਾਰ, ਸਾਡੇ ਗੁਰੂ ਸਾਹਿਬ ਦੀ ਬਾਣੀ ਦੇ ਅਨੁਸਾਰ ਜਾਂ ਸਿੱਖ ਸਿਧਾਂਤਾਂ ਦੇ ਅਨੁਸਾਰ ਸੰਘਰਸ਼ ਦੇ ਵਿੱਚ ਜਿਹੜਾ ਮਰਨ ਵਰਤ ਦਾ ਜਾਂ ਇਸ ਤਰ੍ਹਾਂ ਦਾ ਜਿਹੜਾ ਮਰਨ ਵਰਤ ਵਰਗੀ ਜਿਹੜੀ ਫਾਰਮ ਆ, ਇਹਦੀ ਕੋਈ ਵੀ ਥਾਂ ਨਹੀਂ ਹੈਗੀ। ਜੂਝ ਮਰਨ ਦੀ ਗੱਲ ਕੀਤੀ ਗਈ ਸਾਡੇ ਗੁਰੂਆਂ ਵੱਲੋਂ ਸੰਘਰਸ਼ ਦੇ ਮੈਦਾਨ ਵਿੱਚ ਤੇ ਕੁਰਬਾਨੀਆਂ ਵਾ। ਇਸ ਕਰਕੇ ਜੋ ਵੀ ਹੈਗਾ, ਮਤਲਬ ਇਸ ਟਾਈਮ ਤੇ ਅਸੀਂ ਜਗਜੀਤ ਸਿੰਘ ਡੱਲੇਵਾਲ ਨੂੰ ਕਹਿੰਦੇ ਹਾਂ ਆਪਣੀ ਜਥੇਬੰਦੀ ਵੱਲੋਂ ਵੀ ਆਪਣਾ ਜਿਹੜਾ ਵਾ ਆਪਣਾ ਇਹ ਛੱਡੋ ਤੇ ਆਪਣਾ ਜਿਹੜਾ ਵਾ ਖਾਣ ਪੀਣ ਸ਼ੁਰੂ ਕਰੋ, ਸਿਹਤਮੰਦ ਹੋ ਕੇ ਆਓ, ਆਪਾਂ ਤਗੜੇ ਹੋ ਕੇ ਜਿਹੜਾ ਵਾ ਉਹ ਸੰਘਰਸ਼ ਲੜੀਏ। ਬਾਕੀ ਤੁਸੀਂ ਕੱਲ੍ਹ ਇੰਟਰਵਿਊ ਦਿੱਤੀ ਹੈ ਚੈਨਲਾਂ ਨੂੰ, ਉਹਦੇ ਵਿੱਚ ਤੁਸੀਂ ਕਿਹਾ ਵੀ ਬਾਬੇ ਨਾਨਕ ਨੇ ਹੀ ਮਰਨ ਵਰਤ ਆਪਣਾ ਰਖਾਇਆ ਸੀ, ਉਹਨਾਂ ਨੇ ਹੀ ਜਿਹੜਾ ਵਾ ਉਹੀ ਜਿਹੜੇ ਹੁਣ ਜੇ 14 ਤਰੀਕ ਦੀ ਮੀਟਿੰਗ 'ਚ ਮੈਨੂੰ ਲੈ ਜਾਣਗੇ। ਮਤਲਬ ਇਹ ਗੱਲਾਂ ਕਿਸੇ ਤਰਕ ਦੇ ਆਧਾਰ ਤੇ ਨਹੀਂ ਹੈਗੀਆਂ। ਜਦੋਂ ਕਿ ਗੁਰੂ ਸਾਹਿਬ ਦੀ ਬਾਣੀ ਜਾਂ ਬਾਬਾ ਨਾਨਕ ਕੀ ਕਹਿ ਰਿਹਾ, ਉਹ ਤਾਂ ਕਹਿ ਰਿਹਾ ਆਪਣੇ ਹੱਥੀਂ ਆਪਣੇ ਕਾਜ ਆਪੇ ਸਵਾਰੀਏ, ਤਾਂ ਅਸੀਂ ਕਿਹੜੀਆਂ ਗੱਲਾਂ ਕਰ ਰਹੇ ਹਾਂ? ਇਸ ਕਰਕੇ ਇਹੋ ਜਿਹੀਆਂ ਗੱਲਾਂ ਦਾ ਕੋਈ ਤੁਕ ਨਹੀਂ ਤੇ ਤਗੜੇ ਹੋ ਕੇ ਆਪਣੇ ਆਪ ਨੂੰ ਤੰਦਰੁਸਤ ਕਰੋ। ਆਓ ਜਿਹੜੀ ਲੜਾਈ ਆ ਉਹ ਲੜੀਏ। ਇਹ ਲੜਾਈ ਲੰਮੀ ਆ। ਇਹ 14 ਫਰਵਰੀ ਦੀ ਮੀਟਿੰਗ ਦੇ ਵਿੱਚ ਵੀ ਕੋਈ ਮਸਲਾ ਦੇ ਹੱਲ ਹੋਣ ਵਾਲਾ ਨਹੀਂ। ਇਹ ਲੜਾਈ ਲੰਮੀ ਚੱਲਣੀ ਆ। ਲੰਮੀ ਲੜਨ ਵਾਸਤੇ ਆਓ ਆਪਾਂ ਜਿਹੜੇ ਆ ਕਰਿੰਗੜੀ ਪਾ ਕੇ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲਈਏ ਤੇ ਇਹ ਲੜਾਈ ਲੜੀਏ ਤੇ ਜਿੱਤੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।